45 ਹੋ ਗਿਆ।
45 ਹੋ ਗਿਆ।
45,000 ਉੱਡ ਗਿਆ, ਠੀਕ ਹੈ ਗੱਲ।
30 ਉਤਰੇ ਦੀ।
ਬਾਬਲਾ ਹੋਇਆ ਕਿ
ਭੱਠੀ ਦਾ ਰੰਗ ਪਿਆ ਮਿੱਤਰੋ, ਤਾਂ ਕੁਛ ਵੀ ਨਹੀਂ, ਜਿਵੇਂ ਕਹੀਏ ਧੱਕੇ 'ਚ ਨਹੀਂ ਚੱਲਿਆ ਵਾ, ਜੇ 680 ਘੰਟੇ ਚੱਲਿਆ, ਪਲੋਸ ਪਲੋਸ ਕੇ ਚਲਾਇਆ ਵਾ ਟਰੈਕਟਰ।
ਜਮੀ ਨਹੀਂ ਚੱਲਿਆ ਟਰੈਕਟਰ ਬਾਈ ਯਾਰ।
ਠੀਕ ਹੈ, 65,000 ਰੁਪਇਆ ਮਾਨਤਾਨ ਹੋ ਜੂ ਇਹ ਚੋਂ।
65,000 ਮਾਨਤਾਨ ਨਹੀਂ, 65,000 ਨਫਾ ਮਿਲ ਜੂ।
ਨਫਾ ਹੀ ਮਿਲ ਜੂ। ਤਾਂ ਯਾਰ ਸਰ ਮੈਂ ਇੰਜਨ ਦਾ ਰੰਗ ਰੁੰਗ ਜੇ ਯਾਰ ਜਮਾ ਨਵੇਂ ਵਰਗਾ ਪਿਆ, ਦੇਖ ਇੱਧਰ।
ਜੇ ਟਰੈਕਟਰ ਹੀ ਨਵਾਂ ਬਾਈ, ਟਰੈਕਟਰ 20 ਮਾਡਲ ਜਿੰਨਾ ਰੰਗ ਪਿਆ ਬਾਈ।
ਜਮਾ ਨਵਾਂ ਪਿਆ ਨਾ।
ਇੱਥੋਂ ਲੱਗ ਜਾਓ, ਐਂ ਤੁਰੇ ਜਾਓ, ਉਦੋਂ ਬਾਅਦ ਐਂ ਆ ਜਿਓ।
ਹਾਂ, ਮੁੜ ਕੇ ਆ ਜਾਓ ਦੁਬਾਰੇ।
ਜੇ ਕਿਸੇ ਨੇ ਇੰਨਾ ਰੇਟ ਕਹਿਤਾ, ਲਿਖ ਕੇ ਦੇਣਾ, ਵਪਾਰ ਛੱਡ ਜਾ।
45,000 ਰੁਪਿਆ ਮਾਨਤਾਨ ਹੋ ਜੂ, ਲੋਨ ਲਾਣ ਸਾਰਾ ਕੁਝ ਹੋ ਜੂ।
ਉੱਡ ਗਿਆ,
ਪੁਰਾਣਾ ਟਰੈਕਟਰ ਤਾਂ ਕੱਟ ਲਾਂਗੇ ਨਹੀਂ, ਪੁਰਾਣਾ ਤਾਂ ਸਰਮਾ ਖਾ ਜੂਗਾ।
ਖਾ ਜਾਂਗੇ, ਖਾ ਜਾਂਗੇ, ਖਾ ਜਾ।
ਕਿਸੇ ਦੀ ਬੈਟਰੀ ਨਾ ਪਸੰਦ ਆਈ ਚੇਂਜ, ਕਿੱਲੀ ਕੱਪਾ ਨਾ ਪਸੰਦ ਆਇਆ ਚੇਂਜ, ਟਰੈਕਟਰ ਦੇ ਇੰਜਨ ਦਾ ਤੇਲ ਨਾ ਪਸੰਦ ਆਇਆ ਨਵਾਂ ਪਾ ਕੇ ਦੇਵਾਂਗੇ।
ਚੇਂਜ ਚੇਂਜ ਚੇਂਜ।
ਠੀਕ ਹੈ, ਓਕੇ ਆ ਕੰਮ।
ਹੋਰ ਦੱਸ। ਹਾਂ, ਡੰਡਾ ਫੱਟੀ, ਡੰਡਾ ਫੱਟੀ ਚੇਂਜ ਆਈ, ਉਹ ਵੀ ਕਰ ਦੇ।
ਤੇ ਇੰਨੇ ਆਫਰ ਵਿੱਚ ਬੰਦੇ ਇੱਕ ਚੀਜ਼ ਹੋਰ ਹੈ, ਡੰਡਾ ਫੱਟੀ ਕਿੱਲੀ ਕੱਪਾ ਸਾਰਾ ਕੁਝ ਯਾਰ ਚੇਂਜ ਹੀ ਆ, ਜਿਵੇਂ ਕਹਦੀ ਜਿਹੜਾ ਸੁਣਨੇ ਨਾ ਫਿੱਟ ਆਇਆ ਚੇਂਜ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਤੇ ਨਾਲ ਆ ਆਪਣਾ ਭਰਾ ਹੈਪੀ ਸ਼ਰਮਾ। ਸ਼ਰਮਾ ਜੀ, ਹਾਲ ਚਾਲ ਕਿਵੇਂ ਆ?
ਬਹੁਤ ਵਧੀਆ ਬਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਆ? ਹੋਰ ਠੀਕ ਹੋ?
ਪੂਰੇ ਵਧੀਆ ਹਾਲ ਚਾਲ। ਤੇ ਟਰੈਕਟਰ ਪਾਵਾਂਗੇ ਅੱਜ, ਜਿਵੇਂ ਕਹਦੀਏ ਸਰਮੇ ਦੇ ਖਜ਼ਾਨੇ ਦੀ ਕਰੀਮ, ਚਾਰ ਕੁ ਟਰੈਕਟਰ ਦਿਖਾਵਾਂਗੇ ਤੇ ਦਿਖਾਵਾਂਗੇ ਸਿਰੇ ਵਾਲੇ ਜਮਾ।
ਹੋਰ ਚਾਰ ਟਰੈਕਟਰ ਦਿਖਾਵਾਂਗੇ, ਜਾਇਜ਼ ਰੇਟ ਦਿਖਾਵਾਂਗੇ, ਜਾਇਜ਼ ਆਪਾਂ ਵਪਾਰੀ ਭਾਈਆਂ ਤੋਂ ਗਾਲਾਂ ਲਵਾਂਗੇ,
ਜੈਸ ਗਾਲਾਂ ਲਵਾਂਗੇ,
ਦੇਣਗੇ ਗਾਲਾਂ ਜਿਹੜੇ ਰੇਟ ਬੋਲਾਂਗੇ, ਗਾਲਾਂ ਲਵਾਂਗੇ, ਮਿਲਣਗੇ ਪੱਕਾ ਮਿਲਣਗੇ।
ਗਾਲਾਂ ਮਿਲਣਗੀਆਂ ਤੇ ਆਫਰ ਵੀ ਦਵਾਂਗੇ ਤੁਹਾਨੂੰ।
ਯਾਰ ਮੈਨੂੰ ਕੋਈ ਪਰਵਾਹ ਨਹੀਂ, ਗਾਲਾਂ ਦੇਈ ਜਾਓ ਜਿੰਨੀਆਂ ਦੇਣੀਆਂ, ਮੇਰੇ ਵਪਾਰ ਜ਼ਿਮੀਂਦਾਰ ਭਰਾ ਖੁਸ਼ ਚਾਹੀਦੇ ਬਸ, ਹੋਰ ਨਹੀਂ ਮੈਨੂੰ ਕੁਛ ਚਾਹੀਦਾ।
ਠੀਕ ਹੈ, ਠੀਕ ਹੈ। ਤੇ ਹੁਣ ਜਿਵੇਂ ਕਹਦੀ ਇਹ ਤੋਂ ਕਰਦੇ ਆ ਸ਼ੁਰੂ, ਕਿੰਨਾ ਮਾਡਲ ਆ ਇਹ?
ਅੱਜ 30 ਤਰੀਕ ਆ, ਸੱਤਵਾਂ ਮਹੀਨਾ, ਸੱਤਵਾਂ ਮਹੀਨਾ 2025, ਇਸ ਮਹੀਨੇ ਦੀ ਲਾਸਟ ਮੰਡੀ ਆ।
ਹਾਂਜੀ, ਸੱਤਵਾਂ 15 ਸੌਣਾ ਲਾਸਟ ਮੰਡੀ ਆ।
ਠੀਕ ਹੈ ਗੱਲ, ਕੋਸ਼ਿਸ਼ ਕਰਾਂਗੇ ਜਾਇਜ਼ ਰੇਟ ਬੋਲਣ ਦਾ।
ਹਾਂ,
ਇਹ ਬਾਈ ਜੀ 333 ਸਾਰਾ ਓਰੀਜਨਲ ਆ,
11 ਮਾਡਲ ਆ, 333 ਐਸਰ ਆ ਗਿਆ ਜੀ, ਰੀਜਨਲ ਆ, ਟਾਇਰ ਨਵੀਂ ਆ ਯਾਰ, ਸੀਏਟ ਕੰਪਨੀ ਦੇ ਟਾਇਰ ਲੱਗੇ ਵੇ ਆ।
C8 company ਆ ਜੀ, 90 ਪੈਸੇ ਟਾਇਰ ਆ ਵੀਰੇ, ਪੰਜਾਬ ਨੰਬਰ ਦੇ ਵਿੱਚ PB 41।
ਹਾਂਜੀ, PB 41 number ਆ। ਤੇ ਉਰੇ ਲਿਆ ਮਾੜਾ ਜਿਹਾ ਕੈਮਰਾ ਯਾਰ ਸਰ, ਮੈਂ ਇੰਜਨ ਦਾ ਰੰਗ ਰੁੰਗ ਜੇ ਯਾਰ ਜਮਾ ਨਵੇਂ ਵਰਗਾ ਪਿਆ, ਦੇਖ ਇੱਧਰ।
ਜਾਂ ਟਰੈਕਟਰ ਹੀ ਨਵਾਂ ਬਾਈ, ਟਰੈਕਟਰ 20 ਮਾਡਲ ਜਿੰਨਾ ਰੰਗ ਪਿਆ ਬਾਈ।
ਜਮਾ ਨਵਾਂ ਪਿਆ ਨਾ, ਮੈਂ ਉਹੀ ਦੇਖੀ ਨਾ, ਟਰੈਕਟਰ ਜਮਾ ਨਵਾਂ। ਤੇ ਇਹ ਤਾਂ ਰੇਡੀਏਟਰ ਵਾਲਾ ਆ ਗਿਆ, ਤਾਂ ਬਿਨਾਂ ਰੇਡੀਏਟਰ ਵਾਲੇ ਵੱਧ ਮਸ਼ਹੂਰ ਸੀ ਹੈ।
ਨਹੀਂ ਇਹ ਸੁੱਕੀ ਪੀਂਦਾ ਨਹੀਂ, ਇਹ ਪਾਣੀ ਨਹੀਂ ਪੀਂਦਾ ਸਾਲਾ ਬਾਈ।
ਆਇਆ ਮਾਡਲ। ਅੱਛਾ, 11 ਮਾਡਲ ਆ,
ਗੇਅਰ ਇੰਜਨ ਦਾ ਬਹੁਤ ਚੰਗਾ ਯਾਰ, ਭਾਵੇਂ ਯਾਰ 20 22 ਮਾਡਲ ਚਲਾ ਲੈ ਜਾਇ ਜਾ, ਉਹ ਜਿਹਾ ਚਲਾਈਦਾ।
ਉਹ ਜਿਹਾ ਇਹ ਚਲਾ ਲਿਆ।
ਹਾਂ
ਹੁਣ ਡਿਮਾਂਡ 235 ਆ, ਕਿੰਨੇ ਦਾ ਦੇਂਗਾ?
ਇਹ ਦੇਵਾਂਗੇ ਬਾਈ, ਕਹਿਣਾ ਤਾਂ 2,10,000 ਦਾ, ਪਰ ਟਰੈਕਟਰ ਦੇਵਾਂ 2 ਲੱਖ ਤੇ 5,000 ਦਾ।
2 ਲੱਖ ਤੇ 5000 ਦਾ, 30,000 ਮਾਨਤਾਨ ਹੋ ਜੂ।
ਹਾਂ, ਨਾ ਵੀ ਹੋ ਜੂਗਾ।
ਅੱਛਾ, ਨਾ ਵੀ ਹੋ ਜੂ।
ਹਜੇ 11 ਮਾਡਲ ਆ, ਹਜੇ ਪਾਸਿੰਗ ਸਾਲ ਤੋਂ ਉੱਪਰ ਪਈ ਹੈ ਇਹਦੀ, ਨਾ ਵੀ ਹੋ ਜੂਗਾ, ਹੋ ਜੂਗਾ।
ਹਾਂ, ਪਈ ਹੋ ਪਾਸਿੰਗ ਜੇ ਨਾ ਵੀ ਹੋ ਜੂਗਾ, 30,000 ਮਾਨਤਾਨ ਵੀ ਹੋ ਜੂ। ਤੇ ਹੁਣ ਇੱਧਰਲੇ ਪਾਸੇ ਆ ਇੱਕ ਤੇਰੇ ਇੱਥੇ ਲਿਬੜਿਆ ਜਿਹਾ ਖੜਾ ਸੀ ਟਰੈਕਟਰ ਯਾਰ, ਹੈ ਨਵਾਂ ਹੈ, ਇਹਦੇ ਬਾਰੇ ਦੱਸ ਹੁਣ।
ਯਾਰ 57 58 ਮੰਡੀਆਂ ਲੱਗਦੀਆਂ ਤਲਵੰਡੀ ਸਾਬੋ ਦੇ ਵਿੱਚ, ਇੱਥੋਂ ਲੱਗ ਜਾਓ, ਐਂ ਤੁਰੇ ਜਾਓ, ਉਦੋਂ ਬਾਅਦ ਐਂ ਆ ਜਿਓ।
ਹਾਂ, ਮੁੜ ਕੇ ਆ ਜਾਓ ਦੁਬਾਰੇ।
ਜੇ ਕਿਸੇ ਨੇ ਇੰਨਾ ਰੇਟ ਕਹਿਤਾ, ਲਿਖ ਕੇ ਦੇਣਾ, ਵਪਾਰ ਛੱਡ ਜਾ
ਜਿਹੜਾ ਰੇਟ ਆਪਾਂ ਦੇਣਾ।
ਦੇਣਾ।
ਠੀਕ ਹੈ। ਤੇ ਮਾਡਲ ਹੈਗਾ 21,
3 ਸਪੀਡ ਆ, ਸਟਲ ਗੇਅਰ ਆ, ਚਾਰੇ ਪਾਸੋਂ ਦਿਖਾ ਪੁੱਤ, ਚਾਰੇ ਟਾਇਰ ਬਿਲਕੁਲ ਤਾਜ਼ੇ,
ਚਾਰੇ ਟਾਇਰ ਹੈਗੇ ਆ ਨਵੇਂ, ਸੈਟਲ ਗੇਅਰ ਆ, 3 ਸਪੀਡ ਆ ਤੇ ਜਮਾ ਨਵਾਂ ਟਰੈਕਟਰ ਆ।
ਡੰਡਾ ਫੱਟੀ ਸਭ ਕੁਛ ਨਾਲ ਆ।
ਠੀਕ ਹੈ,
ਠੀਕ ਹੈ ਗੱਲ ਬਾਈ, ਪਾਵਰ ਸਟੀਅਰਿੰਗ ਆ ਯਾਰ, ਰੁਪਈਆ ਹੀ ਆ ਟਰੈਕਟਰ ਦਾ, ਕਹਿਣ ਨੂੰ ਕੀ ਕਹਿਣਾ ਯਾਰ,
ਠੀਕ ਹੈ। ਵੀ ਏਜੰਸੀ ਜਾਣ ਦੀ ਲੋੜ ਨਹੀਂ ਬੰਦੇ ਨੂੰ, ਜੇ ਨਵਾਂ ਲੈਣਾ ਇੱਧਰ ਆ ਜੇ ਕਿਨਾ, ਸਸਤੇ ਰੇਟ 'ਚ ਜਮਾ ਮਿਲ ਜੂ।
ਸਹੀ ਗੱਲ ਆ। ਯਾਰ ਕਿਸੇ ਨੇ ਜੇ ਨਵਾਂ ਲੈਣਾ ਨਾ ਬਾਈ, ਆਹ ਟਰੈਕਟਰ ਲੈ ਕੇ, ਠੀਕ ਹੈ ਗੱਲ, ਆਹ ਟਰੈਕਟਰ ਮੈਥੋਂ ਖਰੀਦ ਕੇ ਏਜੰਸੀਆਂ ਕੋਲੇ ਜਾ ਕੇ 50,000 ਰੁਪਇਆ ਚੋਂ ਨਫਾ ਐਦੂ ਵੱਧ ਦਾ ਕਟਵਾ ਦਿਓ,
ਲੈ ਸਕਦਾ, ਲੈ ਲੂ। ਠੀਕ ਹੈ,
ਉਹ 5.75 ਲੱਖ ਦਾ ਕੱਟ ਲੈਣਗੇ ਇਹਨੂੰ, ਤੇ ਮੈਂ 5 ਲੱਖ ਤੇ 30,000 ਦਾ ਦੇ ਦੂੰਗਾ,
ਠੀਕ ਹੈ। 5,95,000 ਡਿਮਾਂਡ ਆ। ਇੱਧਰ ਪੜਾਕੇ ਹੀ ਪਤਾ, ਉਰੇ ਲਿਆ ਮਾੜਾ ਜਿਹਾ, ਹੁਣ ਆਹ ਦਿਖਾ ਇੱਧਰ, ਸਿੱਧੇ ਸਿੱਧੇ ਹੀ ਥੱਲੇ ਗਿਆ ਹੁਣ ਤਾਂ।
ਕੋਈ ਦੇ ਦੂ।
595 ਡਿਮਾਂਡ ਆ, 530 ਦਾ।
ਹਾਂ, ਮੈਂ ਸ਼ਰਤ ਲਾਉਣਾ, ਤੂੰ ਏਜੰਸੀ ਜਾ ਕੇ ਪੁੱਛ ਲਿਓ ਕਦੇ ਭਾਈ 21 ਮਾਡਲ 3 ਸਪੀਡ ਟਰੈਕਟਰ ਕਟਾਉਣਾ ਕਿੰਨੇ ਦਾ ਕੱਟਣਗੇ।
ਠੀਕ ਹੈ। ਠੀਕ ਹੈ। ਹਾਂ,
ਜੇ ਤੁਸੀਂ ਐਂ ਕਹਿੰਦੇ ਬਾਈ 6 ਦਾ ਕੱਟੋ, 6 ਦਾ ਵੀ ਕੱਟ ਲੈਣਗੇ।
ਠੀਕ ਹੈ। 65,000 ਰੁਪਇਆ ਮਾਨਤਾਨ ਹੋ ਜੂ ਇਹ ਚੋਂ,
65,000 ਮਾਨਤਾ ਨਹੀਂ, 65,000 ਨਫਾ ਮਿਲ ਜੂ।
ਨਫਾ ਹੀ ਮਿਲ ਜੂ।
ਜੇ ਕਿਸੇ ਨੇ ਨਵਾਂ ਲੈਣਾ, ਕੋਈ ਵੀ ਟਰੈਕਟਰ ਲੈਣਾ ਹੋਵੇ, ਇਹਨੂੰ ਲੈ ਜਾਓ, ਠੀਕ ਹੈ ਗੱਲ, ਇਹਦੇ ਤੋਂ ਨਫਾ ਮਿਲ ਜੂ।
ਠੀਕ ਹੈ। ਤੇ ਪੁਰਾਣਾ ਵਿੱਚ ਕੱਟ ਲਾਂਗੇ,
ਜੇ ਕਿਸੇ ਊਂ ਵੇਚਣਾ, ਊਂ ਵੀ 50,000 ਨਫਾ ਹੈਗਾ।
ਤੇ ਪੁਰਾਣਾ ਕੱਟ ਲੇਗਾ ਵਿੱਚ।
ਪੁਰਾਣਾ ਕੱਟ ਲਾਂਗੇ, ਲੋਨ ਫਾਈਨੈਂਸ ਕਰਾ ਦਾਂਗੇ।
ਤੇ ਹੁਣ ਉਧਰ ਨਵੇਂ ਕੋਲ ਹੀ ਆ ਜਾ, ਹੁਣ ਆਪਾਂ ਨਵਾਂ ਨਵਾਂ ਵਾਹਵਾ ਕਰੀ ਜਾਂਦੇ ਆ।
ਕਿਆ ਬਾਤ ਹੈ। ਇਹ ਆਪਾਂ ਪਰਸੋਂ ਆਇਆ, ਪਹਿਲੀ ਵੀਡੀਓ ਚ ਆਊ ਅੱਜ ਇਹ।
45 ਦਾ ਇਧਰਲੇ ਪਾਸੇ ਫਾਰਮ ਟਰੈਕ ਖੜਾ, ਇਹ ਤਾਂ ਹੀ ਇੱਧਰ ਨੂੰ ਆਇਆ, ਮੈਂ ਕਿਹਾ ਨਵਾਂ ਨਵਾਂ ਕਰੀ ਜਾਂਦਾ ਸਰ। ਮੈਂ 23 ਮਾਡਲ ਆ, 24 ਦੀ ਕਾਪੀ ਆ ਤੇ ਸਿਰਫ 680 ਘੰਟੇ ਚੱਲਿਆ।
ਹਾਂ, ਤੂੰ ਇੱਕ ਚੀਜ਼ ਦੇਖ, ਬਾਹਲੀਆਂ ਚੀਜ਼ਾਂ ਛੱਡ, ਤੈਨੂੰ ਇੱਧਰ ਕੈਮਰਾ ਲੈ ਕੇ ਆ ਉਹਦੇ ਕੋਲੇ, ਪਹਿਲੇ ਪਾਸੇ ਕੈਮਰਾ ਲੈ ਕੇ ਚੱਲ, ਤੈਨੂੰ ਮੈਂ ਚੀਜ਼ ਦਿਖਾਉਣਾ।
ਹਾਂਜੀ। ਆ ਗਿਆ, ਆ ਗਿਆ ਕੈਮਰਾ।
ਟਰੈਕਟਰ ਦੀ ਭੱਠੀ ਦੇਖ ਤੂੰ ਇਹਦੀ, ਇਹ ਭੱਠੀ ਦਿਖਾ, ਦੇਖੋ ਪੁੱਤ, ਆਹ ਭੱਠੀ ਦੇਖ,
ਆ ਪਿਆ ਰੰਗ ਹੀ ਪਿਆ ਭੱਠੀ ਦਾ ਤਾਂ ਓਏ।
ਭੱਠੀ ਦਾ ਰੰਗ ਪਿਆ ਮਿੱਤਰੋ, ਤਾਂ ਕੁਛ ਵੀ ਨਹੀਂ, ਜਿਵੇਂ ਕਹੀਏ ਧੱਕੇ 'ਚ ਨਹੀਂ ਚੱਲਿਆ ਵਾ। ਜੇ 680 ਘੰਟੇ ਚੱਲਿਆ, ਪਲੋਸ ਪਲੋਸ ਕੇ ਚਲਾਇਆ ਵਾ ਟਰੈਕਟਰ।
ਜਮੀ ਨਹੀਂ ਚੱਲਿਆ ਟਰੈਕਟਰ ਬਾਈ ਯਾਰ।
ਠੀਕ ਹੈ।
ਮੈਨੂੰ ਐ ਲੱਗਦਾ ਕਿਤੇ ਨੇ ਜ਼ੋਰ ਹੀ ਨਹੀਂ ਲਵਾਇਆ ਤਾਂ ਜਿਹੜਾ ਭੱਠੀ ਦਾ ਰੰਗ ਵੀ ਨਹੀਂ ਮੱਚਿਆ ਹਲੇ।
ਠੀਕ ਹੈ, ਭੱਠੀ ਦਾ ਰੰਗ ਨਹੀਂ ਮੱਚਿਆ, 680 ਘੰਟੇ ਚੱਲਿਆ, ਫਾਰਮ ਟਰੈਕ 45 ਦਾ, 23 ਮਾਡਲ ਆ, 24 ਦੀ ਕਾਪੀ ਆ, ਨੰਬਰ HR ਆ, NOC ਮਿਲ ਜੂ।
ਮਿਲ ਜੂ, ਚਾਰੇ ਟਾਇਰ ਨਾਲ ਦੇ ਆ, ਸਾਈਡ ਗੇਅਰ ਆ ਵੀਰੇ, 50 HP ਦੇ ਵਿੱਚ ਆ ਤੇ ਟੌਪ ਮਾਡਲ F41 ਆ।
ਠੀਕ ਹੈ। ਹਾਂਜੀ। ਠੀਕ ਹੈ।
ਆ ਲਿਖਿਆ ਜੀ 50 HP।
ਹਾਂਜੀ।
ਰੁਪਈਆ ਹੀ ਹੈ ਟਰੈਕਟਰ ਇਹ ਤਾਂ ਯਾਰ।
ਤੇ ਹੁਣ ਇਹਦੀ ਡਿਮਾਂਡ ਹੈਗੀ ਆ 6 ਲੱਖ ਤੇ 15,000 ਰੁਪਇਆ।
ਜਿਹਨੇ ਨਵਾਂ ਲੈਣਾ ਨਾ ਸਤਨਾਮ, ਇਹ ਲੈ ਜੀ।
ਹਾਂਜੀ, ਇਹ ਲੈ ਜੀ।
6.15 ਦਾ ਹੈਗਾ, ਘਟਾ ਕੀ ਘਟਾਉਣਾ?
6.15 ਇਹ ਯਾਰ ਤੂੰ 5.80 ਦਾ ਰਹਿ ਗਿਆ ਯਾਰ।
ਹਾਂ, ਟਰੈਕਟਰ ਦੇਵਾਂਗੇ ਸਤਨਾਮ ਇੱਕੋ ਹੀ 5,70,000।
ਹੁਣ ਇੱਕ ਰੇਟ 5,70,000 ਦਾ, 30 40 45,000 ਰੁਪਇਆ ਮਾਨਤਾਨ ਹੋ ਜੂ।
45 ਉੱਡ ਗਿਆ, ਉੱਡ ਗਿਆ।
45,000 ਰੁਪਇਆ ਮਾਨਤਾਨ ਹੋ ਜੂ, ਲੋਨ ਲਾਉਣ ਸਾਰਾ ਕੁਝ ਹੋ ਜੂ। ਪੁਰਾਣਾ ਟਰੈਕਟਰ ਤਾਂ ਕੱਟ ਲਾਂਗੇ ਨਹੀਂ, ਪੁਰਾਣਾ ਤਾਂ ਸਰਮਾ ਖਾ ਜੂਗਾ,
ਖਾ ਜਾਂਗੇ, ਖਾ ਜਾਂਗੇ, ਖਾ ਜਾਂਗੇ, ਖਾ ਜਾਂਗੇ ਬਾਈ, ਖਾ ਜਾਂਗੇ।
ਵਿੱਚੀ ਖਾ ਜੂਗਾ। ਤੇ ਅੱਗੇ ਆ ਗਿਆ 3730 ਸੁਪਰ।
ਇੱਕ ਗੱਲ ਹੋਰ ਸੁਣ ਲਾ, ਆਹ ਟਰੈਕਟਰ ਤੇ ਲੋਨ ਵੀ ਫੁੱਲ ਵਾਂਗੂ ਹੀ ਹੋ ਜਾਊਗਾ।
ਹਾਂਜੀ, ਜਮਾ ਹੋ ਜੂ ਤਾਂ ਨਵੇਂ ਹੀ ਆ ਯਾਰ ਜਮਾ।
23 ਮਾਡਲ 24 RC, 5 lakh ਦਾ ਲੋਨ ਹੀ ਹੋ ਜੂ, 5 5.25।
ਠੀਕ ਹੈ, 5.25 ਲੱਖ ਦਾ ਤਾਂ ਲੋਨ ਹੀ ਹੋ ਜੂ, ਪਿੱਛੇ ਤਾਂ ਕੁਛ ਵੀ ਨਹੀਂ ਰਿਹਾ।
ਤੇ ਪਿੱਛੇ ਕੀ ਰਹਿ ਗਿਆ?
ਹੁਣ ਤਾਂ ਮੈਨੂੰ ਆਹ ਦੱਸ, 14 ਮਾਡਲ ਆ ਸੁਪਰ।
ਇਹ ਕਈ ਵੀਡੀਓ ਚ ਆ ਗਿਆ।
ਹਾਂ
ਠੀਕ ਹੈ, ਨਵੇਂ ਟਾਇਰ ਆ ਇਹਦੇ, ਕੰਪੈਸਿਟੀ ਜੈਕ ਆ, ਡਬਲ ਡਿਸਟ੍ਰੀਬਿਊਟਰ ਆ, ਗੇਅਰ ਇੰਜਨ ਦਾ, ਰੁਪਈਏ ਦਾ ਰੁਪਈਆ ਟਰੈਕਟਰ ਆ ਇਹ।
ਠੀਕ ਹੈ। ਤੇ ਟਾਇਰ ਲੱਗਿਆ 15 ਦੇ,
15 ਦੇ
15 ਦੇ ਟਾਇਰਾਂ ਦੇ ਵਿੱਚ ਟਾਇਰ ਨਵੇਂ ਆ।
ਫਾਈਬਰ ਛਤਰੀ ਲੱਗੀ ਆ ਤੇ ਗੇਅਰ ਇੰਜਨ ਦਾ ਓਕੇ ਆ ਟਰੈਕਟਰ।
ਹਾਂਜੀ
480 ਡਿਮਾਂਡ ਆ, 14 ਮਾਡਲ ਆ, ਹਰਿਆਣਾ ਨੰਬਰ ਆ, NOC ਦੇਵਾਂਗੇ।
ਹਾਂਜੀ। ਟਰੈਕਟਰ ਕਿੰਨੇ ਦਾ ਦੇਂਗਾ?
ਕੁਛ ਹੋ ਜੇ ਯਾਰ, ਕੁਛ ਹੋ ਜੇ ਤੇ ਨਾ ਵਾਅਦਾ ਕਰਦਾ, ਅਗਲੀ ਮੰਡੀ ਤੇ ਲਿਆਉਣਾ ਨਹੀਂ,
ਹਾਂ ਹਾਂ ਠੀਕ ਹੈ, ਵੀ ਦੇਣੇ ਹੀ ਆ ਹੁਣ, ਲਿਆਉਣੇ ਨਹੀਂ।
ਦਿਲ ਲਿਆਉਣਾ ਹੀ ਨਹੀਂ, ਵਿਕੇ ਭਾਵੇਂ ਨਾ ਵਿਕੇ,
ਠੀਕ ਹੈ, ਤੇ ਹੁਣ ਇੱਕ ਵਾਰੀ ਪੜਾਕਾ ਪਾ ਦੇ ਫਿਰ ਰੇਟ ਦਾ। 480 ਡਿਮਾਂਡ ਆ,
ਤੂੰ ਹੀ ਪਾ ਦੇ, ਮੈਂ ਤਾਂ ਪਾਉਂਦਾ ਨਹੀਂ।
480, 4.5,
ਹੋਰ ਘਟਾ ਲਾ।
440।
ਠੀਕ ਹੈ ਕਿ ਨਹੀਂ?
ਠੀਕ ਹੈ,
ਟਰੈਕਟਰ ਦੇ ਦਾਂਗੇ 4,30,000,
4,30,000 ਦਾ, 50,000 ਰੁਪਇਆ ਮਾਨਤਾਨ ਹੋ ਜੂ ਆ ਟਰੈਕਟਰ ਦੇ ਵਿੱਚੋਂ। ਤੇ ਹੁਣ ਇੱਕ ਉਹ ਦੇ ਉਹ ਫਿਰ ਤੂੰ ਜਿਹੜੇ ਹੁਣ ਉਹਦੇ ਵਾਂਗੂ ਲੰਘਦਾ ਕਿਸੇ ਪਾਸੇ ਸਰਮਾ।
50,000 ਉੱਡ ਗਿਆ। ਆ ਜਾ, ਇੱਕ ਟਰੈਕਟਰ ਆ ਖੜਾ, ਕਾਲੇ ਉਰੇ ਆ ਬਾਈ, ਕਾਲੇ ਉਰੇ ਆ।
ਠੀਕ ਹੈ, ਇਹ 2000 ਮਾਡਲ ਆ। ਠੀਕ ਹੈ।
ਇਹ ਰਾਜਸਥਾਨ ਦਾ ਨੰਬਰ ਆ, 2000 ਮਾਡਲ ਆ, ਗੇਅਰ ਇੰਜਨ ਦਾ ਓਕੇ ਆ, ਸਾਰਾ ਓਰੀਜਨਲ ਆ ਸਤਨਾਮ।
ਹਾਂਜੀ। ਠੀਕ ਹੈ। ਠੀਕ ਹੈ।
ਇਹ ਰਾਜਸਥਾਨ ਤੋਂ ਹਨੂੰਮਾਨਗੜ੍ਹ ਕੋਲੋਂ ਆਇਆ ਬਾਈ ਆਪਣੇ ਕੋਲੇ ਵੇਚਣ, ਗੰਗਾ ਨਗਰ ਸੌਰੀ ਮਾਫ ਕਰਨਾ, ਆਪਣੇ ਕੋਲੇ ਘਰੇ ਖੜਨਗੇ ਟਰੈਕਟਰ।
ਗੰਗਾ ਨਗਰ ਤੋਂ। ਠੀਕ ਹੈ।
ਤੇ 2.25 ਲਿਖਿਆ ਰੇਟ। ਕਾਲੇ ਕਿੰਨੇ ਦਾ? ਮੈਂ ਤਾਂ ਕੀ ਕਰਦਾ, ਲੈ ਦੱਸ, ਮੈਂ ਤਾਂ ਕਹਿੰਦਾ 1.5 ਲੱਖ ਦਾ ਹੁਣੀ ਲਿਖਾ ਦੇ ਮੈਨੂੰ। ਕਿੰਨੇ ਦਾ ਕਾਲੇ, ਕਿੰਨੇ ਦਾ?
ਤੂੰ ਦੱਸ ਕਿੰਨੇ ਦਾ?
1,85,000 ਦਾ ਟਰੈਕਟਰ, ਹਾਂ ਜਾਂ ਨਾ ਬਾਈ? ਐਦੂ ਘੱਟ ਵਾਲੇ ਭਾਵੇਂ ਫੋਨ ਹੀ ਨਾ ਕਰਿਓ।
ਠੀਕ ਹੈ। ਇਹਦੇ ਚੋਂ ਹੋ ਗਿਆ 40,000 ਮਾਨਤਾਨ ਹੋ ਗਿਆ ਮੈਨੂੰ ਲੱਗਦਾ।
ਹਾਂ, ਐਦੂ ਘੱਟ ਵਾਲੇ
40,000 ਇਹਦੇ ਚੋਂ
ਮੈਂ ਆਪਦਿਆਂ ਦਾ ਕਰਦਾ ਉਵੇਂ ਇਹਨਾਂ ਦਾ ਕਰਦਾ।
1 ਲੱਖ
ਉਵੇਂ ਇਹਨਾਂ ਦਾ ਕਰ ਦਿੰਦਾ ਕਹਿੰਦਾ, ਆਪਦਿਆਂ ਦਾ ਕਰਦਾ।
1,85,000 ਤੋਂ ਘੱਟ ਨਾ ਬਾਈ ਫੋਨ ਕਰਿਓ, ਬੇਨਤੀ ਹੱਥ ਬੰਨ ਕੇ।
ਠੀਕ ਹੈ।
ਕਾਲੇ ਆ ਗਿਆ,
2000 ਮਾਡਲ ਆ, 40,000 ਆਹ ਟਰੈਕਟਰ ਚੋਂ ਮਾਨਤਾਨ ਹੋ ਜੂ। ਰਾਜਸਥਾਨ ਨੰਬਰ ਆ। ਤੇ ਅੱਗੇ ਦਾ ਜਿਵੇਂ ਕਰੀਏ ਜਹਾਜ਼ ਹੀ ਖੜਾ, 2001 ਮਾਡਲ ਆ, ਪਾਵਰ ਸਟੀਅਰਿੰਗ ਹੋਇਆ ਵਾ, 16 ਦੇ ਟਾਇਰ ਆ, 16 ਟਾਇਰਾਂ ਵਾਲੇ ਮਗਰਿਆੜ ਆ।
ਪਿਛਲੇ 16 ਵਾਲੇ ਟਾਇਰ ਆ, ਮੂਹਰਲੇ 911 ਵਾਲੇ ਟਾਇਰ ਆ ਤੇ ਰਿੰਬ ਵੀ 911 ਵਾਲੇ ਆ, ਜਿਹੜੇ ਨਾਲ ਹੀ ਆਏ ਲੱਗਦੇ ਆ ਮੈਨੂੰ ਸਤਨਾਮ ਮਗਰਿਆੜ।
ਠੀਕ ਹੈ, ਠੀਕ ਹੈ।
ਤੇ ਇਹ ਮੈਨੂੰ ਐ ਲੱਗਦਾ ਓਰੀਜਨਲ 16 ਵਾਲੇ ਟਾਇਰਾਂ ਵਾਲਾ ਹੋਊਗਾ ਇਹ।
14 ਚ ਹੀ ਆਇਆ ਮੈਨੂੰ ਲੱਗਦਾ ਇਹ।
ਨਹੀਂ, ਆਹ ਕਿਵੇਂ ਹੋ ਗਿਆ ਫਿਰ
ਉੱਤੇ ਮਾਰ ਕੇ ਇੱਕ ਮਾਡਲ ਦੇ
ਯਾਰ? ਮੈਂ ਕਹਿੰਦਾ 16 ਵਾਲੇ ਟਾਇਰ ਵਾਲਾ ਆਇਆ ਹੋਊਗਾ ਯਾਰ, ਐਡਾ ਤਾਂ ਮੈਂ ਰਿੰਬ ਹੀ ਨਹੀਂ ਆਇਆ ਇਹਦੇ 14 ਵਾਲਾ, ਇਹਦਾ ਸਹੀ ਰਿੰਬ ਹੀ ਵੱਡਾ ਇਹ ਟਰੈਕਟਰ ਹੀ ਨਾ ਆ ਮਗਰਿਆੜ ਆਏ ਆ,
ਠੀਕ ਹੈ, ਠੀਕ ਹੈ। ਇਹ ਨਹੀਂ ਆਏ ਮਗਰਾੜ।
ਇਹ ਨਹੀਂ ਆਏ, ਇਹ ਵੀ 16 ਵਾਲੇ ਟਾਇਰ ਦੇ ਆਏ ਆ। ਜਿਹੜਾ ਪਾਵਰ ਹੋਇਆ ਉਹ ਬਾਅਦ ਚ ਹੋਇਆ, ਪਾਵਰ ਮਗਰੋਂ ਹੋਇਆ।
ਪਾਵਰ ਮਗਰੋਂ ਹੋਇਆ ਵਾ।
16 ਵਾਲੇ ਟਾਇਰਾਂ ਵਾਲਾ, ਮੂਹਰਲੇ 911 ਵਾਲੇ। ਇੱਕ ਗੱਲ ਹੋਰ ਆ, ਜਗਾੜੀ ਕੰਮ ਨਹੀਂ ਕੀਤਾ ਪਾਵਰ ਸਟੀਅਰਿੰਗ ਦਾ, ਡਬਲ ਪੰਪ ਕਿ ਬਾਹਲੇ ਬੰਦੇ ਇੱਕ ਪੰਪ ਦੀ ਪਾਵਰ ਸਟੀਅਰਿੰਗ ਕਰ ਦਿੰਦੇ ਟਰੈਕਟਰ ਨੂੰ।
ਠੀਕ ਹੈ, ਠੀਕ ਹੈ।
ਪੂਰੇ ਸ਼ੌਂਕ ਨਾਲ ਪੈਸੇ ਲਾਏ ਆ, ਸ਼ੌਂਕ ਨਾਲ ਪਾਵਰ ਕਰਾ।
ਪੰਜਾਬ ਨੰਬਰ ਹੈ ਇਹ।
ਇਹ ਤਲਵੰਡੀ ਸਾਬੋ ਦਾ ਨੰਬਰ ਕਾਲੇ ਹਨਾ ਹੈ,
ਠੀਕ ਹੈ,
45 PB
ਠੀਕ ਹੈ।
ਤਲਵੰਡੀ ਸਾਬੋ ਪੰਜਾਬ ਦਾ ਨੰਬਰ ਆ, 2001 ਮਾਡਲ ਆ, 270 ਡਿਮਾਂਡ।
ਹਾਂਜੀ,
ਕਾਲੇ ਕਿੰਨੇ ਦਾ ਹੋਏ?
ਤੁਸੀਂ ਕਰ
ਨਹੀਂ ਆਏ ਨਹੀਂ, ਮੈਂ ਕੀ ਕਰਦਾ, ਮੈਂ ਤਾਂ ਕਹਿੰਦਾ 2 ਲੱਖ ਦਾ ਦੇ ਦੇ।
ਇੱਧਰ ਦੱਸ ਕਿੰਨੇ ਦਾ? 270 ਡਿਮਾਂਡ ਆ।
230 230।
ਹੈ 2,25,000 ਦਾ ਟਰੈਕਟਰ ਲਓ।
ਹਾਂ
ਹਾਂ ਲੈ ਮੂੰਹ ਮੰਗੋ, ਸੜਕ ਤੇ ਵਗ ਕੇ ਜਾ ਕੇ ਮੈਂ ਮਰਨਾ, ਤੈਨੂੰ ਉਹ ਵੀ ਨਹੀਂ ਮਿਲਣੀ, ਮੌਤ ਵੀ ਨਹੀਂ ਮਿਲਣੀ।
ਤੈਨੂੰ ਕਿਵੇਂ ਮਿਲ ਜੂ ਇੰਨਾ
ਮੈਂ ਕਹਿੰਦਾ ਮੈਂ ਰੇਟ ਬੋਲਿਆ, ਐਂ ਕਰੋ ਰੇਟ ਬੋਲੇ ਆ, ਲੈ ਡਾਓ ਕਿੰਨੇ ਡਾਉਨੇ ਚੱਕੋ ਟਰੈਕਟਰ।
40 40,000 ਮਾਨਤਾ ਨਹੀਂ ਚੋ ਜੀ, ਦੋਨੇ ਟਰੈਕਟਰਾਂ 40 40 ਚੱਕਦਾ ਸਰਮੇ ਨੇ।
ਠੀਕ ਹੈ, 25,000 ਰੁਪਏ ਦਾ ਟਰੈਕਟਰ ਲੈ ਲਾਂਗੇ, ਲੈ ਜਿਓ, ਲੈ ਲਾਂਗੀ ਨਹੀਂ।
ਠੀਕ ਹੈ।
70 ਕਿੰਨਾ ਹੋ ਗਿਆ?
30 ਦਾ
25 ਹੋ ਗਿਆ, 45 ਹੋ ਗਿਆ,
45 ਹੋ ਗਿਆ।
30।
45,000 ਉੱਡ ਗਿਆ। ਠੀਕ ਹੈ ਗੱਲ,
30 ਉਤਰੇ ਦੀ
ਹਾਂ
ਬਾਬਲਾ ਹੋਇਆ ਕਿ ਗਣੇ ਪੈਸੇ ਦੀ ਮਿਲ ਗਏ ਆਪਕੋ, ਹੋਰ ਕੀ ਮਿਲ ਗਿਆ?
ਤੁਹਾਡੀ ਭੈਣ।
ਨੰਬਰ ਬੋਲ,
90,000 ਰੁਪਈਆ ਦਾ ਇਹਦੇ ਉੱਤੇ ਲੱਗਿਆ ਵਿਆ ਇੰਜਨ ਗੇਅਰ ਤੇ, ਚਾਹੇ 2 ਸਾਲਾਂ ਦੀ ਗਾਰੰਟੀ ਲਗਾ ਲਈ।
ਨੰਬਰ ਬੋਲ, ਨੰਬਰ ਬੋਲ।
97836 11855।
97836 11855 ਬਾਈ ਦਾ ਨੰਬਰ ਆ। ਨੰਬਰ ਵੀ 855, ਟਰੈਕਟਰ ਵੀ 855।
ਹਾਂ, ਠੀਕ ਹੈ, ਠੀਕ ਹੈ,
ਸ਼ੌਂਕੀ ਹੈ ਮੇਰਾ ਯਾਰ। ਟਰੈਕਟਰ ਬਾਈ ਮੇਰੇ ਕਿੱਥੇ ਛੱਡੀਆਂ ਟਰੈਕਟਰਾਂ?
ਤੇਰੇ ਨਾਲ ਉਹਦੇ ਚ।
ਟਰੈਕਟਰ ਮੇਰੇ ਘਰੇ ਹੋਣਗੇ ਬਾਈ, ਜਿਹਨੇ ਕਿਸੇ ਨੇ ਵੀਰ ਨੇ ਲੈਣਾ ਬਾਈ ਨਾਲ ਕੰਟੈਕਟ ਕਰ ਲਿਓ ਸਿੱਧਾ, ਆਪਾਂ ਕੋਈ ਖਾਣੀ ਨਹੀਂ ਖਾਣੀ ਕਿ ਗਲਤ ਗੱਲ ਆ, ਕਾਲੇ ਕਾਲੇ ਨਾਲ ਲਿਆ ਜਾਂ ਮੋਹ ਪ੍ਰੇਮਾ।
ਠੀਕ ਹੈ।
ਠੀਕ ਹੈ ਮਿੱਤਰ ਆਪਣਾ, ਠੀਕ ਹੈ ਗੱਲ।
ਇਹ ਸਰਮੇ ਦਾ ਨੰਬਰ ਸਕਰੀਨ ਦੇ ਉੱਤੇ ਲੱਗਿਆ ਬਈ ਆ।
ਮੇਰਾ ਨੰਬਰ ਹੈਗਾ ਜੀ 9478845145, ਦੂਜਾ ਨੰਬਰ 88729 45145।
45 145।
ਦੋਨੇ ਨੰਬਰਾਂ ਦੇ WhatsApp ਚੱਲਦਾ, ਦੋਨਾਂ ਤੇ ਕਾਲਿੰਗ ਹੁੰਦੀ ਹੈ। ਠੀਕ ਹੈ ਗੱਲ, ਕੋਈ ਵੀ ਟਰੈਕਟਰ ਲੈਣਾ ਯਾਰਾਂ ਨੂੰ ਕਰ ਲਿਓ ਫੋਨ। ਠੀਕ ਹੈ ਗੱਲ, ਮੈਥੋਂ ਫੋਨ ਟਰੈਕਟਰ ਤਾਂ ਲਿਓ। ਠੀਕ ਹੈ, 5-4 ਮੰਡੀਆਂ ਦੇਖ ਕੇ ਤਸੱਲੀ ਕਰਕੇ ਆਇਓ।
ਤੇ ਜਿੰਨੇ ਰੇਟ ਬੋਲੇ ਆ ਉਹ ਵੀ ਪੱਕੇ ਨਹੀਂ ਯਾਰ, ਤੁਸੀਂ ਸਕਰੀਨਸ਼ਾਟ ਦਿਖਾ ਦਿਓ, ਮਾਣ ਤਾਨ ਹੋਰ ਕਰਵਾ ਦਾਂਗੇ।
ਹੋ ਜੂਗਾ, ਹੋ ਜੂਗਾ ਬਾਈ।
ਤੇ ਇੱਕ ਹੋਰ ਧਮਾਕਾ, ਜੇ ਕਿਸੇ ਦੀ ਬੈਟਰੀ ਨਾ ਪਸੰਦ ਆਈ ਚੇਂਜ, ਕਿੱਲੀ ਕੱਪਾ ਨਾ ਪਸੰਦ ਆਇਆ ਚੇਂਜ, ਟਰੈਕਟਰ ਦੇ ਇੰਜਨ ਦਾ ਤੇਲ ਨਾ ਪਸੰਦ ਆਇਆ ਨਵਾਂ ਪਾ ਕੇ ਦੇਵਾਂਗੇ।
ਚੇਂਜ ਚੇਂਜ ਚੇਂਜ।
ਠੀਕ ਹੈ, ਓਕੇ ਆ ਕੰਮ।
ਹੋਰ ਦੱਸ। ਹਾਂ, ਡੰਡਾ ਫੱਟੀ, ਡੰਡਾ ਫੱਟੀ ਚੇਂਜ ਆਈ, ਉਹ ਵੀ ਕਰ ਦੇ।
ਤੇ ਇੰਨੇ ਆਫਰ ਵਿੱਚ ਬੰਦੇ ਇੱਕ ਚੀਜ਼ ਹੋਰ ਆ, ਡੰਡਾ ਫੱਟੀ ਕਿੱਲੀ ਕੱਪਾ ਸਾਰਾ ਕੁਝ ਯਾਰ ਚੇਂਜ ਹੀ ਆ, ਜਿਵੇਂ ਕਹਦੀ ਜਿਹੜਾ ਤੁਹਾਡੇ ਨਾਲ ਫਿੱਟ ਆਇਆ ਚੇਂਜ। ਟਰੈਕਟਰ ਜੇ ਬਦਲ ਕੇ ਲੈ ਕੇ ਜਾਣਾ ਉਹ ਵੀ ਚੇਂਜ ਯਾਰ, ਉਹ ਵੀ ਐ ਨਹੀਂ ਹੈਗਾ ਵੀ ਲੈ ਗਏ ਪੱਕੇ ਹੀ ਆ ਕਿ ਨਹੀਂ, ਉਹ ਵੀ ਚੇਂਜ।
ਸਹੀ ਗੱਲ।
ਤੇ ਇੱਕ ਹੋਰ ਚੀਜ਼ ਮੈਂ ਦੇਖੀ, ਬੰਦਾ ਕਹਿੰਦਾ ਅਸੀਂ ਟੈਂਕੀ ਫੁੱਲ ਕਰ ਦਿੰਦੇ ਆ ਤੇਲ ਦੀ। ਮੈਂ ਕਿਹਾ ਜਿੰਨੇ ਕਿ ਅਸੀਂ ਆਫਰ ਦੇ ਦਿੰਦੇ ਆ, 5-7 ਟੈਂਕੀਆਂ ਭਰ ਜਾਣਗੀਆਂ ਉਹਨੇ ਤੇ ਪੈਸਿਆਂ ਨਾਲ, ਕਿ ਨਹੀਂ ਸ਼ਰਮਾ ਜੀ?
ਮੈਂ ਕਹਿੰਦਾ ਪਿੱਛੇ ਭਾਵੇਂ ਖਾਲੀ ਡਰਮ ਲਿਓ, ਉਹ ਵੀ ਭਰ ਲਿਓ।
ਉਹ ਵੀ ਭਰ ਲਿਓ, ਜਿਹੜੇ ਹਿਸਾਬ ਨਾਲ ਸ਼ਰਮਾ ਡਿਸਕਾਊਂਟ ਕਰਦਾ ਤੇ ਚੀਜ਼ਾਂ ਚੇਂਜ ਕਰਕੇ ਦਿੰਦਾ।
ਹੈਂ
ਜਿਵੇਂ ਬੈਟਰੀ ਆ 5-7 ਹਜ਼ਾਰ ਰੁਪਏ ਦੀ ਬੈਟਰੀ ਟਿਕਦੀ ਆ,
ਰੁਪਿਆ ਯਾਰ 15-18 ਹਜ਼ਾਰ ਲੱਗ ਜਾਂਦਾ ਬਾਈ ਇੱਕ ਇੱਕ ਟਰੈਕਟਰ ਤੇ, ਕੋਈ ਕੁਛ ਕਹੀ ਜਾਵੇ।
ਠੀਕ ਹੈ,
ਠੀਕ ਆ, ਹੁਣ ਆਪਾਂ ਸਟਾਕ ਹੀ ਖਾਲੀ ਕਰਨਾ ਬਸ, ਹੋਰ ਕੁਛ ਨਹੀਂ ਕਰਨਾ ਇਹਨਾਂ ਨੂੰ, ਬਸ ਦਵਾ ਦਾ ਵੇਚ ਕੇ ਬਸ।
ਤੇ ਉਹਨੇ ਦਾ 200 ਲੀਟਰ ਵਾਲਾ ਡਰਮ ਭਰ ਜਾਂਦਾ। ਠੀਕ ਹੈ, ਠੀਕ ਹੈ,
ਉਸ ਤੋਂ ਬਾਅਦ ਇੱਕ ਜਾਂ ਦੋ ਟਰੈਕਟਰ ਹੋਇਆ ਕਰਨਗੇ ਜਮਾ।
ਠੀਕ ਹੈ। ਕਿਤੇ ਐ ਨਾ ਕਹਦੀ ਮੈਂ ਸੰਨਿਆਸ ਲੈਣ ਲੱਗਿਆ, ਦਿਲ ਤੋੜ ਦੇ ਕਿਤੇ, ਕਿ ਨਹੀਂ?
ਸੰਨਿਆਸ ਦਾ ਤਾਂ ਕੋਈ ਪਤਾ ਨਹੀਂ ਹਜੇ
ਤੇ ਦੱਬ ਕੇ ਮਿੱਤਰੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਨੰਬਰ ਬਾਈ ਸ਼ਰਮੇ ਦਾ ਸਕਰੀਨ ਦੇ ਉੱਤੇ ਆ। ਬੁੱਧਵਾਰ ਨੂੰ ਮੰਡੀ ਦੇ ਵਿੱਚ ਪੰਜਾਬੀ ਢਾਬੇ ਦੇ ਬਿਲਕੁਲ ਨਾਲ ਮਿਲਦਾ, ਉਦੋਂ ਬਾਅਦ ਦੇ ਵਿੱਚ ਘਰੇ ਇਸੇ ਕੰਮ ਤੇ ਹੀ ਹੁੰਦਾ ਇਹ, ਜਦੋਂ ਮਰਜ਼ੀ ਲਾ ਲਿਓ ਫੋਨ ਚੱਕ ਕੇ।
ਜਮਾ ਬਾਈ। ਤਲਵੰਡੀ ਸਾਬੋ ਮੇਰਾ ਪਿੰਡ ਆ, ਸੰਗਤ ਰੋਡ ਤੇ ਘਰ ਆ ਵੀਰੇ। ਜਦੋਂ ਮਰਜ਼ੀ ਫੋਨ ਕਰਕੇ ਆ ਜਿਓ, ਮੈਂ ਘਰੇ ਹੀ ਮਿਲਣਾ। ਠੀਕ ਹੈ ਗੱਲ।
ਠੀਕ ਹੈ,
ਵੀਡੀਓ ਨੂੰ ਦੱਬ ਕੇ ਲਾਇਕ, ਕਮੈਂਟ, ਸ਼ੇਅਰ ਕਰਿਓ ਵੀਰ ਬਣ ਕੇ, ਧੂੜ ਕੱਢ ਦਿਓ ਭਰਾ ਬਣ ਕੇ, ਬੇਨਤੀ ਹੱਥ ਬੰਨ ਕੇ।
ਠੀਕ ਹੈ,
ਠੀਕ ਹੈ ਗੱਲ। ਇਹਦਾ ਸਕਰੀਨਸ਼ਾਟ ਲੈ ਆਇਓ, ਸੌਦਾ ਜਿੱਥੇ ਮਰਜ਼ੀ ਹੋ ਜੇ। 2000 ਰੁਪਇਆ ਮੈਥੋਂ ਫੜ ਲਿਓ, 4 5 500 ਦੇ ਨੋਟ ਚਾਬੀ ਨਾਲ।
ਚਾਬੀ ਨਾਲ ਚੱਕੋ ਮਿੱਤਰੋ।
ਠੀਕ ਹੈ ਗੱਲ। ਤੇ ਇੱਥੇ ਜੇਬਾਂ ਪਾੜ ਦਿੰਦੇ ਆ 500 ਰੁਪਏ ਪਿੱਛੇ।
ਸਹੀ ਗੱਲ ਆ, 500 ਪਿੱਛੇ ਹੋ ਜਾਂਦਾ ਕੰਮ।
ਠੀਕ ਹੈ ਗੱਲ। ਨਾ ਕਮਿਸ਼ਨ ਲਵਾਂ ਤੇ ਨਾ ਕਮਿਸ਼ਨ ਦੇਵਾਂ।
ਠੀਕ ਹੈ, ਹਾਂਜੀ,
ਠੀਕ ਹੈ ਗੱਲ ਵੀਰੇ। ਯਾਰਾਂ ਨੇ ਕਮਾਈ ਕਰਨੀ ਹੈ ਮਿਹਨਤ ਦੀ ਤੇ ਹੱਕ ਦੀ ਖਾਣੀ ਹੈ। ਠੀਕ ਹੈ ਗੱਲ।
ਠੀਕ ਹੈ।
ਬਾਈ ਮੰਨ ਕੇ ਮਿਹਨਤ ਆ ਗੱਲ, ਧੂੜ ਕੱਢ ਦਿਓ ਭਰਾ ਬਣ ਕੇ।
ਤੇ ਕਰ ਦੋ ਮਿੱਤਰੋ ਦੱਬ ਕੇ ਵੀਡੀਓ ਨੂੰ ਸ਼ੇਅਰ।
ਬਹੁਤ ਬਹੁਤ ਮਿਹਰਬਾਨੀ ਬਾਈ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, ਧੰਨਵਾਦ ਜੀ।